ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੈਂ ਤੁਹਾਡੀ ਆਪਣੀ Kirna bathinda. ਤੇ ਫਰੈਂਡ, ਅੱਜ ਆਪਾਂ ਆਏ ਹਾਂ ਜੀ ਜੀਤ ਰੋਡ, ਗਲੀ ਨੰਬਰ 15 ਆ, 15 ਨੰਬਰ ਗਲੀ ਹੈ ਜੀ, ਠੀਕ ਹੈ। ਤੇ ਜੀਤ ਰੋਡ ਹੈ ਜੀ ਬਠਿੰਡਾ ਇਹ। ਤੇ ਆਪਾਂ ਇੱਥੇ ਅੱਜ ਆਏ ਹਾਂ ਜੀ ਪਰੌਂਠਾ ਖਾਣ ਵਾਸਤੇ, ਤੇ ਪਰੌਂਠਾ ਖਾਣ ਵਾਸਤੇ ਆਏ ਹਾਂ ਕਿ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਪਰੌਂਠਿਆਂ ਵਾਲੀ ਵੀ ਉਹ ਗੱਲਬਾਤ। ਇਹ ਆ ਜੀ ਪਰੌਂਠੇ ਖਾਲਸਾ। ਚਾਚਾ ਬੋਲਦਾ ਹੁਣ, ਬੋਲਦਾ ਫਿਰ। ਤੇ ਫਰੈਂਡ ਦੇਖ ਲਓ ਬਾਹਰ ਦੇ ਨਜ਼ਾਰੇ। ਤੇ ਆਪਾਂ ਇੱਥੇ ਆਏ ਸੀਗੇ ਪਰੌਂਠਾ ਖਾਣ ਵਾਸਤੇ, ਪਰ ਇੱਥੇ ਬਾਹਰ ਨਿਕਲਣਾ ਕੰਮ ਖਰਾਬ ਹੀ ਆ। ਆਜੋ ਆਪਾਂ ਅੰਦਰ ਹੀ ਚੱਲਦੇ ਆ ਬਸ। ਜਿੰਦਾਬਾਦ, ਜਿੰਦਾਬਾਦ।
ਹਾਂਜੀ, ਸਤਿ ਸ੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਸਤਿ ਸ੍ਰੀ ਅਕਾਲ। ਆਪਣੀ ਦੁਕਾਨ ਤੇ ਚੱਲਦੇ ਆ ਸਾਹਮਣੇ।
ਕਿੱਥੇ? ਕਾਹਦੀ ਆ?
ਉਹ ਤੇ ਟੈਟੂ ਵਾਲੀ ਦੁਕਾਨ ਆ।
ਉਹ ਨਹੀਂ ਨਹੀਂ,
ਟੈਟੂ ਵਾਲੀ ਦੁਕਾਨ ਆ ਜੀ ਆਪਣੀ ਰਾਮਪੁਰੀਆ ਬਠਿੰਡਾ ਸ਼ਹਿਰ ਦੇ ਵਿੱਚ ਅਜੀਤ ਰੋਡ ਦੇ ਉੱਤੇ ਕੇ ਹੋਲੀ ਟੈਟੂ, ਜ਼ਰੂਰ ਵਿਜ਼ਿਟ ਕਰੋ। ਬਾਕੀ ਆਪਣੀ ਮੈਡਮ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਆ, ਧੰਨਵਾਦ ਜੀ। ਹਾਂਜੀ ਫਰੈਂਡ, ਤੇ ਆਪਾਂ ਚੱਲਦੇ ਆ ਹੁਣ ਅੰਦਰ, ਠੀਕ ਆ। ਤੁਹਾਨੂੰ ਮੈਂ ਦਿਖਾ ਹੀ ਦਿੱਤਾ ਤੇ ਬਾਹਰ ਖੜਨਾ ਮੇਰਾ ਤਾਂ ਹੋ ਗਿਆ ਸੀ ਮੁਸ਼ਕਲ। ਤੁਹਾਨੂੰ ਪਤਾ ਹੀ ਆ ਨਾ ਭੈਣ ਭਰਾ ਕਿੰਨਾ ਪਿਆਰ ਕਰਦੇ ਆ ਆਪਾਂ ਨੂੰ। ਤੇ ਨਹੀਂ ਆ ਮੈਂ ਨੀ ਕਰਨਾ ਨਹੀਂ ਬਾ ਮੱਚ ਗਈ। ਆ ਜਾ, ਆ ਦੇਖੋ ਫਰੈਂਡ ਆਪਣੀ। ਆ ਜਾਓ, ਆ ਜਾਓ, ਆ ਜਾਓ। ਕਿਵੇਂ ਹੋ? ਪਤਾ ਨਹੀਂ ਕੀ ਪ੍ਰੋਬਲਮ ਪੈ ਗਈ ਉਹਨੂੰ। ਹਾਂਜੀ, ਤੇ ਆ ਭੈਣ ਮੈਨੂੰ ਲਾਈਕ ਕਰਦੀ ਆ ਜੀ, ਕਮੈਂਟ ਕਰਦੀ ਆ, ਸ਼ੇਅਰ ਕਰਦੀ ਆ। ਵਧੀਆ ਲੱਗਿਆ ਭੈਣ ਨੂੰ ਮਿਲ ਕੇ। ਭੈਣੇ, ਕਿਹੜਾ ਪਿੰਡ ਆ? ਲੋਕਲ ਹੀ ਆ, ਲੋਕਲ ਹੋਈ ਆ ਵਿਚਾਰੀ ਇਹ। ਤੇ ਮੈਂ ਤਾਂ ਇੱਥੇ ਪਰੌਠਾ ਖਾਣ ਆਈ ਸੀ, ਮੇਰਾ ਪਰੌਠਾ ਅੰਦਰ ਭਾਵੇਂ ਠੰਡਾ ਹੋ ਜੇ। ਤੇ ਬਾਕੀ ਆਪਾਂ ਚੱਲਦੇ ਆਂ ਜੀ, ਠੀਕ ਹੈ, ਅੰਦਰ। ਮੰਮੀ ਨੀ ਪਾਣੇ ਬਾਹਰ ਚਾਚਾ ਆ ਹੁੰਦਾ ਹੀ ਨਹੀਂ ਨਾ, ਵੇਖ ਨਹੀਂ ਹੁੰਦਾ ਕੋਈ। ਹਾਂ, ਹੁਣ ਹੋ ਗਿਆ ਹਨਾ। ਚਲੋ ਖਾ ਲਓ ਜੀ, ਖਾਓ ਖਾਓ। ਕਿਉਂ ਇੱਧਰ ਸਾਡਾ ਤੋਰੀ ਮੂੰਹਾ ਲੱਗਿਆ ਪਿਆ ਜੀ, ਬਲੇਟਾ ਤਾਂ ਬਲੇਟਾ ਦੇਈ ਜਾਂਦਾ। ਮਤਲਬ ਤਿੰਨ ਚਾਰ ਪਰੌਂਠੇ ਖਾ ਗਿਆ ਤੇ ਮੈਨੂੰ ਤਾਂ ਇਹਨੇ ਬਹਾਨੇ ਨਾਲ ਭੇਜਤਾ ਬਾਹਰ, ਕਹਿੰਦਾ ਜਾ ਕੇ ਤੂੰ ਵੀਡੀਓ ਬਣਾ ਦੇ ਮੇਰੀ, ਤੇ ਆਪ ਇੱਥੇ ਲੱਗਿਆ ਪਿਆਗਾ ਤੇ ਮੇਰਾ ਖੁੱਡਾ ਰੜੀ ਜਾਂਦਾਗਾ। ਤੇ ਸੋਚਦਾ ਇਹ ਮੇਰੇ ਬਾਰੇ ਕੁਛ ਮਾੜਾ ਮੋਟਾ। ਤੇ ਬਾਕੀ ਆ ਬਾਈ ਜੀ ਦਾ ਹੋ ਗਿਆ ਤੇ ਸਤਿ ਸ਼੍ਰੀ ਅਕਾਲ ਭਾਜੀ। ਤੇ ਬਾਕੀ ਬਹੁਤ ਵਧੀਆ ਗੱਲਬਾਤ ਆ ਜੀ ਇੱਥੇ। ਹੈਲੋ ਫਰੈਂਡ, ਚਾਚਾ।
ਪੂਰੀ ਸਫਾਈ ਹੈ ਜੀ, ਸਾਫ ਸੁਥਰਾ ਕੰਮ ਆ, ਬਹੁਤ ਜ਼ਿਆਦਾ ਸਾਫ ਸੁਥਰਾ। ਬਾਕੀ ਤੁਸੀਂ ਆ ਬਹੁਤ ਖਾ ਖਾ ਜਲਦੀ ਚੱਲ ਗਏ ਪੁੱਤ, ਜਾਣਾ ਆਪਾਂ ਨੇ, ਫਿਰ ਪਾਪਾ ਵੀ ਆਉਣ ਵਾਲੇ ਆ, ਜਲਦੀ ਖਾ ਲਾ। ਤੁਹਾਨੂੰ ਇੱਕ ਇੱਕ ਚੀਜ਼ ਦਿਖਾਤੀ ਫਰੈਂਡ, ਇੱਕ ਇੱਕ ਚੀਜ਼, ਬਹੁਤ ਘੈਂਟ ਗੱਲਬਾਤ ਆ, ਬਹੁਤ ਜ਼ਿਆਦਾ। ਆਹੋ ਆਹੋ, ਜਲਦੀ ਆ। ਛੱਡੇ ਰਹਾਂ। ਤੇ ਹੁਣ ਆਪਾਂ ਖਾਣੇ ਆ ਜੀ, ਤੇ ਇਹ ਆਪਾਂ ਨੂੰ ਦਿਖਾਉਣਗੇ, ਠੀਕ ਹੈ ਜੀ, ਵੀ ਕਿਵੇਂ ਖਾਂਦੀ ਹੈ Kirna bathinda. ਹਾਂਜੀ, ਤੇ ਆਪਾਂ ਲੱਗ ਗਏ ਜੀ ਪਰੌਂਠਾ ਖਾਣ ਵਾਸਤੇ। ਪਰੌਂਠਾ ਬਹੁਤ ਸਵਾਦ ਹੈਗਾ, ਸਪੈਸ਼ਲ ਚਟਨੀ ਆ, ਰਾਇਤਾ ਜੀ, ਆਲੂ ਦਾ ਪਰੌਂਠਾ ਨਾਲ ਅਚਾਰ, ਸਿਰਾ ਗੱਲਬਾਤ ਹੈ ਸਿਰਾ। ਤੇ ਆਇਓ ਜੀ, ਜ਼ਰੂਰ ਆਇਓ ਤੇ ਖਾ ਕੇ ਜਾਇਓ। ਬਾਕੀ ਬਾਜ਼ਾਰ 'ਚ ਮੈਨੂੰ ਕੋਈ ਕੰਮ ਹੈ ਜੀ, ਤੇ ਉਹ ਦਿਖਾਉਂਦੇ ਆ ਤੁਹਾਨੂੰ ਹਨਾ। ਆਪਾਂ ਥੋੜਾ ਸੁਨਿਆਰੇ ਦੇ ਜਾਣਾ ਜੀ। ਜਿਹੜੀਆਂ ਪਰਸੋਂ ਚੌਥੇ ਪੰਜੇਬਾਂ ਲੈ ਕੇ ਆਈ ਸੀ, ਉਹਨਾਂ ਚੋਂ ਰਾਤ ਇੱਕ ਪੰਜੇਬ ਮੇਰੀ ਡਿੱਗ ਪਈ ਆ, ਨੁਕਸਾਨ ਹੋ ਗਿਆ 5000 ਦਾ। ਤੇ ਉਹ ਹੁਣ ਮੈਂ ਫੜਾ ਕੇ ਆਉਣੀ ਆ ਬਾਈ ਨੂੰ ਇੱਕ ਪੰਜੇਬ, ਤੇ ਭਰਾਵਾ ਇਹ ਵੀ ਰੱਖ ਲਾ, ਹਜੇ ਮੈਂ ਪੈਸੇ ਉਹਦੇ ਦੇਣੇ ਸੀਗੇ ਤੇ ਨੁਕਸਾਨ ਹੋ ਗਿਆ। ਆਈ ਨਹੀਂ ਪਤਾ ਰਾਤ ਕਿੱਥੇ ਡਿੱਗੀ ਆ, ਤੇ ਮੈਂ ਤਾਂ ਹੁਣ ਰੱਬ ਨੂੰ ਪਤਾ ਵੀ ਕਿਹਨੂੰ ਧਿਆਈ ਆ ਕਰਮ ਵਾਲੇ ਨੂੰ। ਠੀਕ ਆ ਜੀ, ਹੁਣ ਇੱਕ ਪੰਜੇਬ ਦਾ ਆਪਾਂ ਕੀ ਕਰਨਾ, ਉਹ ਵੀ ਆਪਾਂ ਬਾਈ ਸੁਨਿਆਰੇ ਨੂੰ ਫੜਾ ਆਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਪਰੌਂਠੇ ਆਪਾਂ ਖਾ ਲਏ ਆ ਤੇ ਹੁਣ ਆਪਾਂ ਚੱਲੇ ਆ ਜੀ, ਠੀਕ ਆ, ਸੁਨਿਆਰੇ ਦੇ। ਪਰੌਂਠੇ ਪਰੌਂਠੇ ਖਾ ਲਏ, ਪਰੌਂਠਾ ਬਹੁਤ ਸਵਾਦ ਸੀਗਾ ਬਾਈ ਦਾ, ਤੇ ਬਾਕੀ ਵਧੀਆ ਸਾਫ ਸੁਥਰਾ ਕੰਮ ਸੀਗਾ ਬਾਈ ਦਾ। ਤੇ ਬਾਕੀ ਹੁਣ ਚੱਲੇ ਅਸੀਂ ਤੇ ਦਿਖਾਉਂਦੇ ਆ ਤੁਹਾਨੂੰ ਕੀ ਗੱਲਬਾਤ ਆ। ਇਹ ਹੈਗਾ ਜੀ ਜੀਤ ਰੋਡ ਬਠਿੰਡਾ, ਤੇ Kirna bathinda ਸਾਰੇ ਜਾਣੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇੱਥੇ ਭਰਾਵੋ ਚੌਰ ਵਾਲੇ ਇੱਕ ਤਾਂ ਬਾਜ਼ਾਰ 'ਚ ਬਹੁਤ ਜ਼ਿਆਦਾ ਪਿਆਰ ਕਰਨ ਵਾਲੀ ਆ। ਤੇ ਆਪਾਂ ਚੱਲ ਪਏ ਆ ਜੀ ਘਰ ਨੂੰ, ਅੱਜ ਜਾਣਾ ਬਾਈ ਸੁਨਿਆਰੇ ਦੇ ਸੱਚ ਚੰਡੀਗੜ੍ਹ ਜਵੈਲਰ ਫਰੈਂਡ ਚੱਲੇ ਆਪਾਂ। ਇਹ ਹੈ ਜੀ ਜੀਤ ਰੋਡ ਬਠਿੰਡਾ, ਬਠਿੰਡਾ, ਬਠਿੰਡਾ। ਦਿਖਾਉਂਦੇ ਆ ਤੁਹਾਨੂੰ ਫਿਰ ਜਾ ਕੇ ਬੱਸ ਸਟੈਂਡ ਜੀ। ਜੀ ਕਰਨ। ਹਾਂਜੀ, ਤੇ ਆਪਾਂ ਬਾਈ ਦੇ ਸੁਨਿਆਰੇ ਦੇ ਪਹੁੰਚ ਗਏ ਸੀਗੇ। ਤੁਹਾਨੂੰ ਦੱਸ ਕੇ ਹੀ ਆਈ ਹਾਂ ਹਨਾ ਵੀ ਆਪਣੀ ਇੱਕ ਪੰਜੇਬ ਰਾਤ ਅਫਸਾਨਾ ਖਾਨ ਦੇ ਪ੍ਰੋਗਰਾਮ ਤੇ ਗਏ ਸੀ ਭਰਾਵੋ, ਉੱਥੇ ਡਿੱਗ ਡੁੱਗ ਪਈ। ਹੁਣ ਆਏ ਨਹੀਂ ਪਤਾ ਵੀ ਉੱਥੇ ਹੀ ਡਿੱਗੀ ਆ ਜਾਂ ਕਿਤੇ ਰਾਹ 'ਚ ਡਿੱਗੀ ਆ, ਤੇ ਆਪਾਂ ਉਹ ਚੇਂਜ ਕਰਕੇ ਇੱਕ ਵਿਚਾਰੇ ਨੇ ਬਾਈ ਨੇ ਰੱਖ ਲਈ। ਹੁਣ ਆਪਾਂ ਆਹ ਲੈ ਲਈ ਹੈ ਜੀ 5500 ਦੀ, ਠੀਕ ਆ, 5500 ਦੀ। ਤੇ 6 ਤੋਂ ਕਿੰਨੇ ਆ ਬਾਈ ਇਹ?
ਇਹ 58, 6 ਤੋਲੇ।
6 ਤੋਲਿਆਂ ਤੋਂ ਥੋੜੀ ਜਿਹੀ ਘੱਟ ਹੈ ਜੀ। ਨਜ਼ਰ ਲੱਗ ਗਈ ਬਸ ਕੱਲ ਨੱਚ ਕੁੱਦ ਕੇ ਵੀਡੀਓ ਪਾਈਆਂ ਜਿਹੜੀਆਂ ਸਾਰੇ ਕਹੀ ਜਾਂਦੇ ਆ। ਤੇ ਬਸ ਹੁਣ ਆਪਾਂ ਚੱਲੇ ਆ ਜੀ ਘਰੇ ਤੇ ਆਪਾਂ ਲੈ ਲਈ ਆ। ਤੇ ਬਾਈ ਦੀ ਦੁਕਾਨ ਤੇ ਆ ਵੈਸੇ ਆਪਾਂ, ਤੇ ਉਹ ਬਾਜ਼ਾਰ ਆ ਸਾਹਮਣੇ। ਤੇ ਮਨ ਬੜਾ ਦੁਖੀ ਹੋਇਆ ਪਿਆ ਰਾਤ ਦਾ, ਸੁੱਤੇ ਵੀ ਨਹੀਂ ਟੈਨਸ਼ਨ ਦੇ ਵਿੱਚ ਹਨਾ। ਤੇ ਹੁਣ ਮੈਂ ਕੁੰਡੇ ਕਾਂਡੇ ਦੇਖਦੀ ਆ, ਚੰਗੀ ਤਰ੍ਹਾਂ ਉਡਾਇਆ ਕਰੂੰਗੀ। ਬਾਈ ਕਹਿੰਦਾ ਵੀ ਕੁੰਡੇ ਤੁਸੀਂ ਚੰਗੀ ਤਰ੍ਹਾਂ ਨਹੀਂ ਬੰਦ ਕੀਤੇ ਹੋਣਗੇ, ਵੀ ਤਾਂ ਕਰਕੇ ਡਿੱਗ ਪਈ ਹਨਾ, ਨੁਕਸਾਨ ਹੋ ਗਿਆ, ਨਜ਼ਰ ਲੱਗ ਗਈ। ਤੇ ਬਾਕੀ ਠੀਕ ਹੈ ਜੀ, ਜਾਂਦੇ ਆ ਘਰੇ ਬਸ। ਠੀਕ ਹੈ। ਹਾਂਜੀ ਫਰੈਂਡ, ਤੇ ਘਰੇ ਪਹੁੰਚ ਗਏ ਆਪਾਂ ਲੈ ਕੇ ਸੁਨਿਆਰੇ ਕੋਲੋਂ ਪੰਜੇਬਾਂ। ਤੇ ਰਾਤ ਉੱਥੇ ਇਕੱਠ ਬਹੁਤ ਜ਼ਿਆਦਾ ਸੀਗਾ ਹਨਾ, ਐ ਨਹੀਂ ਪਤਾ ਵੀ ਉੱਥੇ ਹੀ ਡਿੱਗੀ ਆ, ਇਕੱਠ ਦੇ ਵਿੱਚ ਡਿੱਗ ਪਈ ਜਾਂ ਕਿਤੇ ਰਾਹ ਖੇੜੇ 'ਚ ਡਿੱਗ ਪਈ ਹਨਾ, ਤੇ ਕਿਤੋਂ ਥਿਆਈ ਨੀ ਗਈ। ਚਲੋ ਕੋਈ ਗੱਲ ਨਹੀਂ ਜੀ, ਤੇ ਆਪਾਂ ਬਦਲ ਕੇ ਹੋਰ ਲਿਆਂਦੀ ਆ। ਤੇ ਇਹ ਹੈਗਾ 6 ਤੋਲੇ ਪੰਜੇਬਾਂ ਦੇ, 6 ਤੋਲਿਆਂ ਦੀ ਪੰਜੇਬ ਆ ਤੇ 5500 ਦੀ ਆਈ ਆ। ਤੇ ਹੁਣ 2500 ਦੇ ਆਂਦਾ ਤੇ 1900 ਰੁਪਇਆ ਫੇਰ ਉਧਾਰ ਕਰ ਆਂਦਾ ਜੀ। ਤੇ ਆਪਾਂ ਹੁਣੇ ਘਰੇ ਪਹੁੰਚੇ ਆ। ਆਪਾਂ ਗਏ ਸੀਗੇ ਜੀਤ ਰੋਡ ਤੇ, ਆਪਾਂ ਗਏ ਸੀ ਪਰੌਂਠਾ ਖਾਣ ਉੱਥੇ ਜੀ। ਤੇ ਬਾਕੀ ਫੜੀ ਕਿਲੋ ਡੱਬੀ ਦਿਖਾਈ ਮਾੜੀ ਜਿਹੀ, ਫੜੀ ਆ ਢੱਕਣ ਫੜ ਲੈ, ਫੜ ਲੈ, ਫੜ ਲੈ, ਡੱਬੀ ਫੜ ਲੈ। ਤੇ ਉੱਥੇ ਬਾਹਲੀਆਂ ਭਾਰੀਆਂ ਜਿਹੀਆਂ ਲੱਗਦੀਆਂ ਸੀਗੀਆਂ ਦੇਖੀ। ਤੇ ਆਹ ਦੋ ਲਿਆਂਦੀਆਂ ਫਰੈਂਡ, ਬਹੁਤ ਮਨ ਦੁਖੀ ਹੋਇਆ ਜਦੋਂ ਪੈਸੇ ਲੱਗਦੇ ਆ। ਮਸਾਂ ਤਾਂ ਕਿਧਰੇ ਪੈਸਾ ਇਕੱਠਾ ਕਰਦੇ ਆ, ਕੋਈ ਦਾ 500 ਹੋ ਗਿਆ ਇਕੱਠਾ, ਕਦੇ 1000 ਹੋ ਗਿਆ।
ਸੁੱਤੇ ਨਹੀਂ ਜੀ।
ਤੇ ਉਹੀ ਸਾਰੇ ਪਤਾ ਨਹੀਂ ਮੈਂ ਕੀ ਮਾੜੇ ਕਰਮ ਕੀਤੇ ਆ, ਕਿਸੇ ਦਾ ਕੀ ਮੈਂ ਮਾੜਾ ਕੀਤਾ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਉਹ ਆਏ ਨਹੀਂ ਪਤਾ ਵੀ ਉੱਥੇ ਡਿੱਗੀ ਆ, ਵੀ ਰਾਤ ਡਿੱਗੀ ਆ ਜਾਂ ਵੀ ਅਸੀਂ ਰਾਤ 1 ਵਜੇ ਆਏ ਆ ਘਰੇ। ਤੇ ਇੱਥੋਂ ਕੁੜੀ ਸੀਗੀ ਵਿਚਾਰੀ, ਬਹੁਤ ਚੰਗੀ ਸੀਗੀ, ਮੁਲਾਜ਼ਮ ਸੀਗੀ ਕੁੜੀ ਵਿਚਾਰੀ, ਉਹ ਘਰੇ ਛੱਡ ਕੇ ਗਈ ਆ ਆਪਦੀ ਗੱਡੀ ਤੇ। ਤੇ ਵਧੀਆ ਸੀਗੀ ਕੁੜੀ ਵਿਚਾਰੀ, ਉਹਨੂੰ ਵੀ ਮੈਂ ਤਾਂ ਫੋਨ ਲਾਇਆ ਵਿਚਾਰੀ ਨੂੰ, ਉਹਨੇ ਵਿਚਾਰੀ ਨੇ ਆਪਦੀ ਥਾਰ ਗੱਡੀ ਦੇ ਵਿੱਚ ਦੇਖੀ ਤੇ ਉਹ ਕਹਿੰਦੀ ਨਹੀਂ ਦੀਦੀ ਇੱਥੇ ਨਹੀਂ ਗਾ। ਉਹਨੇ ਵਿਚਾਰੀ ਨੇ ਆਈਂ ਫੋਨ ਰੱਖ ਕੇ ਤੇ ਮਿਲੀ ਨਹੀਂ ਹੈਗੀ। ਕਹਿੰਦੀ ਦੀਦੀ ਇੱਥੇ ਨਹੀਂ ਡਿੱਗੀ, ਕਹਿੰਦੀ Kirna ਕਹਿੰਦੀ। ਤੇ ਉੱਥੇ ਬਾਕੀ ਇਕੱਠ ਬਹੁਤ ਸੀਗਾ ਬਈ, ਇੰਨੇ ਇਕੱਠ ਦੇ ਵਿੱਚ ਹਨਾ। ਤੇ ਬਹੁਤ ਕਲਾਕਾਰ ਸੀਗੇ ਜੀ।
ਸਾਰੇ ਕਲਾਕਾਰ ਆਏ ਸੀਗੇ।
ਅਮਨ ਰੋਜੀ, ਅਮਨ ਰੋਜੀ ਭੈਣ ਨੇ ਮੇਰਾ ਤਿੰਨ ਵਾਰੀ ਨਾਂ ਲੈਤਾ, ਮੇਰੇ ਕਹਿਣ ਤੇ ਉਹਨੇ ਦੋ ਗਾਣੇ ਗਾਏ ਅਮਨ ਰੋਜੀ ਨੇ।
ਮਾਸਟਰ ਸਲੀਮ।
ਤੇ ਬਾਕੀ ਮਾਸਟਰ ਸਲੀਮ ਬਾਈ ਨੇ ਤੇ Kirna bathinda ਜਿੰਦਾਬਾਦ ਹੋ ਗਿਆ ਸੀ ਉੱਥੇ ਫਰੈਂਡ।
ਮਾਜੀ ਖਾਨ ਜੀ ਸੀ। ਜਿੰਦਾਬਾਦ।
ਤੇ ਜੀ ਬਾਈ ਨੇ ਦੂਜੇ ਨੇ ਮਾਸਟਰ ਸਲੀਮ ਨੇ ਆਪਣਾ ਨਾਮ ਲੈਤਾ ਸੀਗਾ।
Kirna bathinda.
ਤੇ ਬਹੁਤ ਵਧੀਆ ਲੱਗਿਆ। ਬਾਕੀ ਅਫਸਾਨਾ ਖਾਨ ਦੀ ਮੰਮੀ ਨੇ, ਅਫਸਾਨਾ ਖਾਨ ਨੇ, ਉਹਦੀਆਂ ਭੈਣਾਂ ਨੇ, ਤੇ ਜਿੰਨੇ ਵੀ ਉਹਦੀਆਂ ਮਾਸੀਆਂ, ਚਾਚੀਆਂ, ਭੂਆ, ਫੁੱਫੀਆਂ ਜਿੰਨੀਆਂ ਵੀ ਸੀ ਫਰੈਂਡ, ਬਾਹਲਾ ਪਿਆਰ ਕੀਤਾ, ਬਾਹਲਾ ਜਿੰਨਾ ਵੀ ਕਹਿ ਦੇ। ਬਲੌਗ ਦੇ ਵਿੱਚ ਤਾਂ ਹਜੇ ਘੱਟ ਹੀ ਹੋਇਆ ਗੱਲਬਾਤ, ਪਰ ਉਂਝ ਆਪਾਂ ਨੂੰ ਬੜਾ ਦਿਲੋਂ ਰਿਸਪੈਕਟ ਦਿੱਤੀ ਉਹਨਾਂ ਨੇ ਫਰੈਂਡ, ਦਿਲੋਂ। ਤੇ ਇਹੋ ਪ੍ਰੋਗਰਾਮ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਹੋਊਗਾ ਇਹੋ ਜਿਹਾ ਪ੍ਰੋਗਰਾਮ। ਬਾਕੀ ਘੈਂਟ ਸੀ ਗੱਲਬਾਤ ਤੇ ਸੁੱਤੇ ਨਹੀਂ ਤੇ ਬਹੁਤ ਜਾਣੇ ਆਏ।
ਕਲਾਕਾਰ ਸੀ ਹੁਣ।
ਉਹ ਵੀ ਆਈ ਸੀ ਵੇ ਮੈਂ ਕਰਕੇ ਫਲਾਈ ਆਵਾਂ, ਉਹ ਵੀ ਆਈ ਸੀ।
ਆ ਜੈਸਮੀਨ ਅਖਤਰ,
ਤੇ ਇੱਕ ਉਹ ਆਈ ਸੀ,
ਮਾਸ਼ਾ ਅਲੀ, ਕਮਲ ਖਾਨ, ਸਾਰੇ ਬਹੁਤ ਜਣੇ ਸੀ।
ਤੇ ਇੱਕ ਉਹ ਸੀਗੀ ਬੱਬੂ, ਉਹ ਪੁਰਾਣੀ ਕਲਾਕਾਰਨੀ ਆ, ਉਹਦੇ ਪਹਿਲਾਂ ਉਹ ਜਿਹੜੀ ਨੇ ਗਏ ਸੀ
ਚਿੱਟੇ ਕਬੂਤਰ ਨਾ, ਰੰਗ ਚਿੱਟੇ ਕਬੂਤਰ।
ਉਹ ਨਹੀਂ, ਉਹ ਥੋੜੀ ਸੀਗੀ, ਕੀ ਸੀ ਉਹਦਾ ਨਾਂ ਯਾਰ, ਰਾਣੀ ਰਣਦੀਪ।
ਹਾਂ, ਰਾਣੀ ਰਹਿੰਦੀ।
ਹਾਂ, ਜਿਹੜੀ ਨੇ ਉਹ ਫਿਲਮ 'ਚ ਵੀ ਗਾਣਾ ਜੀ ਇਹਦੇ ਨਾਲ ਗਾਣਾ ਕੀਤਾ ਉਹਨੇ ਤੇ ਮਾਸਟਰ ਸਲੀਮ ਨਾਲ, ਮੈਂ ਕਿਹਾ ਚੰਨ ਜੀ ਸਲਾਮ ਕਹਿੰਨੇ ਆ।
ਅੱਛਾ, ਉਹ ਸੀਗੇ।
ਤੇ ਉਹ ਕੁੜੀ ਤਾਂ ਸੀਗੀ ਜਿਹੜੀ ਸਾਡੇ ਮੂਹਰੇ ਬੈਠੀ ਸੀਗੀ, ਜਿਹੜੀ ਨੇ ਦੋ ਗਾਣੇ ਗਾਏ ਸੀਗੇ।
ਪੱਟੀ ਬਣੀ ਜਿਹਦੇ ਹੱਥ ਤੇ।
ਪਰ ਹਾਂ, ਜਿਹੜੀ ਤੇ ਪੱਟੀ 'ਚ ਬੰਨੀ ਸੀ। ਪਰ ਅਮਨ ਰੋਜੀ ਮੈਡਮ ਨੇ ਆਪਣਾ ਤਿੰਨ ਵਾਰੀ ਨਾਮ ਲੈਤਾ ਸਟੇਜ ਤੇ, ਤੇ ਮੇਰੇ ਕਹਿਣੇ ਤੇ ਉਹਨੇ ਦੇਖ ਲਿਓ ਤੁਸੀਂ YouTube ਤੇ ਸ਼ਾਰਟ ਵੀ ਪਾਈਆਂ ਹੋਈਆਂ।
ਸ਼ੋਰਟ ਵੀਡੀਓ ਵੀ ਪਾਈ ਆ, ਆਪਾਂ ਦੇਖ ਲਿਓ ਜੀ YouTube ਤੇ। ਅਮਨ ਰੋਜੀ ਨੇ।
ਅਮਨ ਰੋਜੀ ਮੈਡਮ ਨੇ ਆਪਣਾ ਨਾਮ ਲੈਤਾ ਤਿੰਨ ਵਾਰੀ ਜੀ, ਤੇ ਗਲ ਲੱਗ ਕੇ ਮੈਨੂੰ ਮਿਲੀ ਵੀ ਹੈ ਜੀ, ਬਹੁਤ ਰਿਸਪੈਕਟ ਦਿੱਤੀ ਆ। ਸਾਰੇ ਕਲਾਕਾਰ ਭਰਾਵਾਂ ਨੂੰ ਲਵ you truck ਭਰ ਕੇ, ਸਾਰਿਆਂ ਨੂੰ, ਜਿੰਨੇ ਵੀ ਮੇਰੇ ਭਰਾ ਕਲਾਕਾਰ ਆ ਤੇ ਜਿੰਨੇ ਵੀ ਸਾਡਾ ਬਲੌਗ ਦੇਖਦੇ ਆ। ਬਾਕੀ ਠੀਕ ਆ ਜੀ, ਤੇ ਦੁਆ ਕਰਿਆ ਕਰੋ ਪ੍ਰਮਾਤਮਾ ਅੱਗੇ ਵੀ Kirna ਤੁਹਾਡੀ ਖੁਸ਼ ਰਵੇ। ਤੇ ਠੀਕ ਆ ਫਰੈਂਡ, ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੀ। Thank you, ਧੰਨਵਾਦ ਜੀ, ਲਵ you.